ਸਿੱਖੋ, ਮੇਰੀ ਹੱਥ ਜੋੜ ਕੇ ਬੇਨਤੀ ਹੈ। ਹੁਣ ਸਵਾਲ ਆ, ਮੈਂ ਕਹਿੰਦਾ ਮੈਂ ਮੁੜ ਕੇ ਨਿਊਯਾਰਕ ਆਵਾਂ ਨਾ ਆਵਾਂ, ਮੇਰਾ ਹੋ ਸਕਦਾ ਆਖਰੀ ਫੇਰਾ ਹੋਵੇ, ਪਰ ਮੈਂ ਇੱਕ ਬੇਨਤੀ ਕਹਿ ਕੇ ਜਾਣਾ ਚਾਹੁੰਦਾ। ਇੱਕ ਬੰਨੇ ਆ ਸੰਪਰਦਾਈ ਲੋਕ, ਅਕਾਲ ਤਖਤ ਵੱਲੋਂ ਮਿਸ਼ਨਰੀ ਕਾਲਜ 1927 ਚ ਪਹਿਲੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜਾਚਕ ਬੈਠੇ ਆ। ਕਿੰਨੇ ਪੁਰਾਣੇ ਸਮੇਂ 'ਚ ਸਟੂਡੈਂਟ ਉੱਥੋਂ ਪੜ੍ਹੇ ਆ, ਗਿਆਨੀ ਕੇਵਲ ਸਿੰਘ, ਸਰਦਾਰ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ ਜਿਹੜੇ ਰਾਗੀ ਆ, ਭਾਈ ਨਿਰਮਲ ਸਿੰਘ ਹਜ਼ੂਰੀ ਰਾਗੀ, ਕਿੰਨਿਆਂ ਨੇ ਉੱਥੋਂ ਗੁਰਬਾਣੀ ਦਾ ਕੀਰਤਨ ਸਿੱਖਿਆ। ਕਈ ਸਾਨੂੰ ਅੱਜ ਸਵਾਲ ਕਰਦੇ ਆ, ਇਹ ਮਿਸ਼ਨਰੀ ਕਾਲਜ ਕਦੋਂ ਆਰੰਭ ਹੋਏ ਆ? ਮੈਂ ਦੱਸਣਾ ਚਾਹੁੰਦਾ, ਜਦੋਂ ਸਾਕਾ ਨਨਕਾਣਾ ਵਾਪਰਿਆ ਸੀ। ਮੇਰਾ ਇਹ ਸਵਾਲ ਆ ਘਰ ਬੈਠੇ ਇਹਨਾਂ ਨੂੰ, ਸਵਾਲ ਤਾਂ ਸਾਡੇ ਬਣਦੇ ਇਹਨਾਂ ਨੂੰ ਕਰਨੇ। ਉਹ ਕਮਾਲ ਦੀ ਗੱਲ ਹੈ, ਜਿਹੜੇ ਰੋਜ਼ ਅਕਾਲ ਤਖਤ ਦੀ ਮਰਿਆਦਾ ਦਾ ਪ੍ਰਚਾਰ ਕਰਦੇ ਉਹਨਾਂ ਸਵਾਲ ਕੌਣ ਕਰ ਰਿਹਾ? ਜਿਹੜੇ ਅਕਾਲ ਤਖਤ ਦੀ ਮਰਿਆਦਾ ਤੇ ਗੁਰਬਾਣੀ ਦੀ ਵਿਚਾਰਧਾਰਾ ਤੋਂ ਭਗੌੜੇ ਲੋਕ ਵਾ। ਸਵਾਲ ਤਾਂ ਪ੍ਰਬੰਧਕ ਕਮੇਟੀਆਂ ਇਹਨਾਂ ਨੂੰ ਕਰਨ, ਮੈਨੂੰ ਲਿਆ ਕੇ ਇਹਨਾਂ ਦੇ ਵਿੱਚ ਬਿਠਾਇਆ ਜਾਂਦਾ। ਸਵਾਲ ਤੇ ਇਹਨਾਂ ਨੂੰ ਪੁੱਛੋ ਕਿ ਭਾਈ ਤੁਸੀਂ ਦੱਸੋ ਜੀ ਕਿਹੜੀ ਮਰਿਆਦਾ ਲਾਗੂ ਹੋਣੀ ਚਾਹੀਦੀ ਹੈ। ਤੁਹਾਡੀ ਤੇ ਆਪਣੀ ਕਿਸੇ ਬਾਬੇ ਦੀ ਮਰਿਆਦਾ ਇੱਕ ਦੂਜੇ ਨਾਲ ਨਹੀਂ ਮਿਲਦੀ। ਅਸੀਂ ਰੋਜ਼ ਹਿੱਕ ਠੋਕ ਕੇ ਕਹਿੰਦੇ ਆ, ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ 1931-32 ਚ ਖਰੜਾ ਤਿਆਰ ਕੀਤਾ ਗਿਆ ਸੀ, 45 ਤੱਕ 13 ਸਾਲ, ਜਿਹ 'ਚ ਗਿਆਨੀ ਰਣਧੀਰ ਸਿੰਘ ਜੀ ਅਖੰਡ ਕੀਰਤਨੀ ਜਥੇ ਦੇ, ਉਹ ਵੀ ਵਿੱਚ ਸ਼ਾਮਲ ਸੀ, ਅਕਾਲੀ ਕੌਰ ਸਿੰਘ ਵਿੱਚ ਸ਼ਾਮਲ ਸੀ, ਭਾਈ ਵੀਰ ਸਿੰਘ ਸ਼ਾਮਲ ਸੀ। ਯਾਰ ਤੁਸੀਂ ਉਹਨਾਂ ਨਾਲੋਂ ਵੀ ਸਿਆਣੇ ਹੋ ਗਏ। ਉਸ ਮਰਿਆਦਾ ਨੂੰ ਅੱਜ ਇਹ ਲੋਕ ਹੀ ਆਂਹਦੇ ਆ ਜੀ ਇਹ ਤਾਂ ਮਰਿਆਦਾ ਅਕਾਲ ਤਖਤ ਤੋਂ ਪ੍ਰਵਾਨ ਹੀ ਨਹੀਂ ਹੋਈ। ਚਲੋ ਜੀ ਠੀਕ ਹੈ, ਨਹੀਂ ਪ੍ਰਵਾਨ ਹੋਈ, ਤੁਸੀਂ ਦੱਸ ਦਿਓ ਫਿਰ ਜੇ ਇਹ ਨਹੀਂ ਪ੍ਰਵਾਨ ਹੋਈ ਤੇ ਜਿਹੜੀ ਪ੍ਰਵਾਨ ਹੋਈ ਉਹ ਕਿਹੜੀ ਆ? ਜਿਹੜੀ ਪ੍ਰਵਾਨ ਹੋਈ ਆਪਾਂ ਉਹ ਲਾਗੂ ਕਰ ਲੈਂਦੇ ਹਾਂ। ਮਰਿਆਦਾ ਤੇ ਕਿਸੇ ਦੀ ਕਿਸੇ ਨਾਲ ਬੋਲੋ ਪਿਆਰਿਓ।
ਮਿਲਦੀ ਨਹੀਂ।
ਲਓ ਜੀ, ਤੁਸੀਂ ਸਾਰੇ ਪੜ੍ਹੇ ਲਿਖੇ ਬੈਠੇ ਜੇ, ਜੇ ਆਪਾਂ ਕੌਮ ਨੂੰ ਸਾਰਿਆਂ ਇਕੱਠਿਆਂ ਕਰਨਾ ਤੇ ਫਿਰ ਆਪਾਂ ਇੱਕੋ ਮਰਿਆਦਾ ਦੇ ਝੰਡੇ ਹੇਠ ਆਉਣਾ ਚਾਹੀਦਾ ਨਾ, ਤੇ ਉਹ ਕਿਹੜੀ ਆ? ਉੱਚੀ ਬੋਲ ਕੇ ਦੱਸਿਓ ਜੀ।
ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ।
ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ। ਤੇ ਇਹ ਸਵਾਲ ਪੁੱਛੂ ਕਿਹੜਾ ਜੀ ਉਹਨਾਂ ਨੂੰ? ਜਦੋਂ ਲਾਹੌਰ ਦੇ ਵਿੱਚ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਨਾ, ਦੇਗ ਚ ਉਬਾਲਾ ਖਾਧਾ, ਤਸੀਹੇ ਦਿੱਤੇ ਗਏ, ਸਾਡੇ ਸਾਹਮਣੇ ਨਾਂ ਆਉਂਦਾ ਚੰਦੂ ਦਾ ਤੇ ਜਹਾਂਗੀਰ ਦਾ, ਇਹਨਾਂ ਦਾ ਨਾਂ ਆਉਂਦਾ ਨਾ। ਕੀ ਆਪਾਂ ਕਵਾਂਗੇ ਬਾਕੀ ਕਸੂਰਵਾਰ ਨਹੀਂ ਹੋਣਗੇ? ਜਿਹੜੇ ਲਾਹੌਰ ਦੇ ਵਿੱਚ ਬਾਕੀ ਚੁੱਪ ਕਰਕੇ ਬੈਠੇ ਸੀ ਉਹ ਵੀ ਓਨੇ ਕਸੂਰਵਾਰ ਮੰਨੇ ਜਾਣੇ ਜਿਹੜੇ ਚੁੱਪ ਕਰਕੇ ਬੈਠੇ ਸੀ, ਉਹ ਵੀ ਓਨੇ ਗੁਨਾਹਗਾਰ ਹੋਣੇ ਆ ਵੀ ਜਦੋਂ ਤੱਤੀਆਂ ਤਵੀਆਂ ਤੇ ਪਾਤਸ਼ਾਹ ਨੂੰ ਬਿਠਾਇਆ ਜਾ ਰਿਹਾ ਸੀ, ਦੇਗਾਂ 'ਚ ਉਬਾਲੇ ਦਿੱਤੇ ਜਾ ਰਹੇ ਸੀ, ਤੁਸੀਂ ਹਾ ਦਾ ਨਾਅਰਾ ਕਿਉਂ ਨਾ ਮਾਰਿਆ ਬਈ? ਤੁਹਾਡੀ ਚੁੱਪ ਦੱਸਦੀ ਸੀ ਤੁਸੀਂ ਸਹਿਮਤ ਸੀ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾਉਣ ਵਿੱਚ। ਤੇ ਮਾਫ ਕਰਨਾ, ਜੇ ਇਹਨਾਂ ਗੁਰਦੁਆਰਿਆਂ ਵਿੱਚ ਰਾਗੀ ਢਾਡੀ ਪ੍ਰਚਾਰਕ ਆਣ ਕੇ ਮਨਮਤ, ਮੈਂ ਤੁਹਾਡੇ ਸਾਹਮਣੇ ਇੱਕ ਸਵਾਲ ਕਰਦਾ, ਕਿਉਂ ਜੀ ਅੱਜ ਵਿਰੋਧ ਮੇਰਾ ਬੰਦ ਹੋ ਸਕਦਾ ਹੈ, ਸ਼ਾਮ ਨੂੰ ਮੈਂ ਗੁਰਦੁਆਰੇ ਕਥਾ ਸ਼ੁਰੂ ਕਰ ਦੇਣਾ, ਪਰ ਉਹਦੇ ਵਾਸਤੇ ਮੈਨੂੰ ਮਨਮਤ ਸੁਣਾਉਣੀ ਪੈਣੀ ਹੈ। ਸਹਿਮਤ ਜੀ? ਬੋਲ ਕੇ ਦੱਸਿਓ, ਉੱਚੀ ਬੋਲ ਕੇ ਦੱਸੋ। ਤੇ ਡਾਲਰ ਮੇਰੇ ਕੋਲ ਇੰਨੇ ਹੋਣੇ ਆ ਵੀ ਸਾਂਭੇ ਨਹੀਂ ਜਾਣੇ, ਰੋਜ਼ ਦਾ ਇੱਕ ਪੈਟਰੋਲ ਪੰਪ ਖਰੀਦੂੰ ਇੱਥੇ। ਉੱਚੀ ਬੋਲ ਕੇ ਦੱਸੋ, ਮਨਜ਼ੂਰ ਹੈ ਜੀ? ਉੱਚੀ ਬੋਲੋ ਪਿਆਰਿਓ। ਸਾਂਭੇ ਨਹੀਂ ਜਾਣੇ। ਨਾਲ ਨਾਲ ਇੱਕ ਬੰਦਾ ਰੱਖਣਾ ਪੈਣਾ ਵੀ ਡੀਲ ਕਰ, ਜੇ ਕੋਈ 3 ਮਿਲੀਅਨ ਮੰਗਦਾ 4 ਸੁੱਟ ਉੱਥੇ।
ਉਹ ਬੋਲੋ ਪਿਆਰਿਓ, ਪਰ ਇਹ ਕੰਮ ਮੈਨੂੰ ਕਰਨਾ, ਉੱਚੀ ਬੋਲੋ ਪਿਆਰਿਓ, ਹੁਣ ਨਹੀਂ ਆਉਂਦਾ। ਇਹ ਜ਼ਮੀਰ ਨਹੀਂ ਵੇਚੀ ਮੈਨੂੰ। 26 ਸਾਲ ਹੋ ਗਏ ਨਾ ਪਖੰਡੀਆਂ ਨਾਲ ਮੈਨੂੰ ਜੰਗ ਲੜਦਿਆਂ, ਤੇ ਆਖਰੀ ਸਾਹ ਤੱਕ ਲੜੂੰਗਾ। ਜਦੋਂ ਆਖਰੀ ਸਾਹ ਆਊਗਾ ਨਾ, ਉਦੋਂ ਵਿੱਚੋਂ ਆਵਾਜ਼ ਆਊਗੀ, ਮੇਰਾ ਗੁਰੂ ਇੱਕੋ ਹੀ ਆ, ਮੇਰਾ ਗੁਰੂ ਇੱਕੋ ਹੀ ਆ।
ਬੋਲੇ ਸੋ ਨਿਹਾਲ।